ਹਾਂਜੀ, ਕੀ ਨਾਮ ਤੁਹਾਡਾ?
ਵੰਦਨਾ ਰਾਣਾ।
ਵੰਦਨਾ, ਅ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਨੰਗਲ।
ਅੱਛਾ, ਕੀ ਹੋਇਆ ਪੂਰਾ ਮਾਮਲਾ ਜਿਹੜਾ ਇੱਕ ਚੋਰ ਫੜਿਆ ਗਿਆ ਤੁਹਾਡੇ ਘਰ 'ਚ, ਕਿੱਦਾਂ ਹੋਇਆ ਸੀ?
ਅਸੀਂ ਅੰਦਰ ਲੇਟੇ ਹੋਏ ਗਏ, ਬਾਹਰ ਆਵਾਜ਼ ਆਈ, ਸਾਨੂੰ ਲੱਗਾ ਮੰਮਾ ਜੀ ਆਏ ਆ ਨਾ, ਤੇ ਇਹ ਬਾਹਰ ਕੁੰਡਾ ਖੋਲਣ ਆਏ ਤੇ ਇਹ ਹੀ ਗਏ, ਪਤਾ ਨਹੀਂ ਦੋ ਕਿ ਤਿੰਨ ਜਾਣੇ ਸੀਗੇ, ਇਹ ਨੱਠ ਲੱਗਾ, ਇੱਕ ਫੜੋ ਗਿਆ, ਬਾਕੀ ਨੱਠ ਗਏ ਦੇ ਨਾਲ ਦੇ।
ਹੂੰ। ਅ, ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਹੁਣ ਹੀ ਥੋੜਾ ਅੱਧਾ ਘੰਟੇ ਪਹਿਲੇ ਦੀ ਗੱਲ ਹੈ।
ਤੇ ਉਸ ਤੋਂ ਬਾਅਦ ਇਸ ਨੂੰ ਫੜਿਆ ਕਿੱਦਾਂ?
ਇਹਨਾਂ ਨੇ ਫੜਿਆ ਇਹਨੂੰ। ਮੈਂ ਤੇ ਅੰਦਰ ਹੀ ਗਈ, ਇਹਨਾਂ ਨੇ, ਮੇਰੇ ਹਸਬੰਡ ਨੇ, ਇਹਨਾਂ ਨੇ ਫੜਿਆ।
ਅ, ਕੌਣ ਹੈ? ਓਕੇ, ਠੀਕ।
ਅੰਦਰ ਸੁੱਤੇ ਸੀਗੇ, ਬਾਹਰ ਆਵਾਜ਼ ਆਈ ਦਰਵਾਜ਼ੇ ਦੀ ਤੇ ਬਾਹਰ ਆ ਕੇ ਦੇਖਿਆ ਤੇ ਤਿੰਨ ਜਾਣੇ ਸੀਗੇ।
ਅੱਛਾ। ਹੂੰ।
ਇੱਕ ਤੇ ਫੜ ਲਿਆ, ਦੋ ਭੱਜ ਗਏ।
ਭੱਜ ਗਏ?
ਹਾਂਜੀ।
ਤੇ ਅ, ਕੀ ਕਰ ਰਹੇ ਸੀ ਜਦੋਂ ਅੰਦਰ ਵੜੇ ਸੀ ਇਹ?
ਹਲੇ ਇੱਕ ਅੰਦਰ ਵੜਿਆ ਸੀਗਾ, ਦੋ ਵੜਨ ਲੱਗੇ ਸੀਗੇ।
ਹੂੰ।
ਪਿੰਡ ਵਾਲੇ ਸੱਦੇ ਫਿਰ ਫੋਨ ਕਰਕੇ।
ਭਾਜੀ, ਹੁਣ ਕੀ ਤੁਸੀਂ ਮੰਗ ਕਰਦੇ ਹੋ? ਪੁਲਿਸ ਨੂੰ ਬੁਲਾਇਆ ਇੱਥੇ, ਕੀ ਮੰਗ ਕਰਦੇ ਹੋ?
ਤੇ ਪਤਾ ਪਤਾ ਚੱਲਣਾ ਚਾਹੀਦਾ ਕਿੱਥੋਂ ਦੇ ਆ, ਅੱਗੇ ਤੋਂ ਨਾ ਕਰਨ ਇਹ ਚੀਜ਼ ਤੇ ਇਹਨਾਂ ਘਰਦਿਆਂ ਨੂੰ ਪਤਾ ਚੱਲਣਾ ਚਾਹੀਦਾ।
ਹੂੰ ਠੀਕ ਹੈ।
ਇਹੀ ਮੈਂ ਘਰ ਨਹੀਂ, ਬੱਚੇ ਨੂੰ ਮੇਰੀ ਬੇਟਾ ਸੀਗੇ ਦੋਨੋਂ, ਕੁੰਡਾ ਲਾ ਕੇ ਮੈਂ ਬਾਹਰੋਂ ਜੰਦਰਾ ਲਾ ਕੇ ਗਈ ਆ।
ਹੂੰ ਹੂੰ
ਇਹਨਾਂ ਨੇ ਉਹ ਸਰੀਏ ਨਾਲ ਲੱਗੇ ਰਾੜ ਦੇ ਨਾਲ ਦਰਵਾਜ਼ਾ ਖੋਲਣ, ਬੇਟਾ ਆਇਆ ਬਾਹਰ ਵੀ ਮੰਮੀ ਆਏ ਨੇ।
ਹੂੰ ਹੂੰ ਹੂੰ
ਜਿਹੜਾ ਦੇਖਿਆ ਤੇ ਤਿੰਨ ਜਣੇ, ਦੋ ਦੌੜ ਗਏ, ਇੱਕ ਫੜ ਲਿਆ ਆ।
ਫੜ ਲਿਆ।
ਫੜ ਲਿਆ ਆ ਤੇ ਪੁਲਿਸ ਨੂੰ ਇਹ ਕਾਰਵਾਈ ਸਖਤ ਤੋਂ ਸਖਤ ਕਰਨੀ ਚਾਹੀਦੀ ਆ। ਇਹ ਰੋਜ਼ ਦਿਹਾੜੀ ਇਹੀ ਚੋਰੀਆਂ ਹੁੰਦੀਆਂ।
ਠੀਕ ਹੈ।
ਕੱਲਾ ਘਰ ਹੈ, ਕੱਲੇ ਅਸੀਂ ਘਰ ਵਿੱਚ ਰਹਿੰਦੇ ਆ।